ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਦੇ ਆਂ ਪਹੁੰਚੇ ਗੁਰਦੁਆਰਾ ਸ੍ਰੀ ਮਾਲਜੀ ਸਾਹਿਬ। ਆਓ ਤੁਹਾਨੂੰ ਦਰਸ਼ਨ ਕਰਾਉਨੇ ਆ। ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਆਪਾਂ ਹੁਣ ਪਹੁੰਚੇ ਆ, ਗੁਰਦੁਆਰਾ ਮਾਲਜੀ ਸਾਹਿਬ। ਦੇਖੋ, ਸਿਕਿਉਰਿਟੀ ਵਾਲੇ ਵੀਰ ਖੜੇ ਆ, ਬਹੁਤ ਸਿਕਿਉਰਿਟੀ ਲੱਗੀ ਹੋਈ ਹੈ। ਤੇ ਇੱਥੇ ਆਪਾਂ ਪਹੁੰਚੇ, ਆਓ ਕਰਦੇ ਦਰਸ਼ਨ ਗੁਰਦੁਆਰਾ ਮਾਲਜੀ ਸਾਹਿਬ। ਸੰਗਤਾਂ ਦਰਸ਼ਨ ਕਰ ਰਹੀਆਂ, ਇਤਿਹਾਸ ਪੜ੍ਹਦੇ ਆ। ਤਾਂ ਇੱਥੇ ਗੁਰਦੁਆਰਾ ਆ ਦੇਖੋ ਨਵਾਂ ਬਣ ਰਿਹਾ, ਕਾਰ ਸੇਵਾ ਨਨਕਾਣਾ ਸਾਹਿਬ ਦੀ ਸੰਗਤ ਇਧਰਲੇ ਪਾਸੇ ਨਵਾਂ ਗੁਰਦੁਆਰਾ ਸਾਹਿਬ ਜਿਹੜਾ ਤਿਆਰ ਕਰ ਰਹੇ ਨੇ। ਬਹੁਤ ਸੁੰਦਰ ਸੋਹਣੀ ਇਮਾਰਤ ਬਣ ਰਹੀ ਹੈ, ਇਹ ਪੁਰਾਤਨ ਹੈ। ਆਓ ਆਪਾਂ ਪਹਿਲਾਂ ਇਤਿਹਾਸ ਪੜ੍ਹੀਏ, ਇੱਥੋਂ ਦਾ ਇਤਿਹਾਸ ਕੀ ਹੈ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਪਹਿਲਾਂ ਇੱਥੋਂ ਦੇ ਆਪਾਂ ਇਤਿਹਾਸ ਨੂੰ ਵਾਚੀਏ। ਆਹ ਇਤਿਹਾਸ ਲੱਗਿਆ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਚੌਦਾਂ ਸਾਲ ਦੀ ਉਮਰ ਦੇ ਵਿੱਚ ਆਏ ਸਨ ਤੇ ਮੱਝਾਂ ਗਾਵਾਂ ਚਾਰਦੇ ਹੋਏ ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਹੋ ਗਏ ਤੇ ਸੂਰਜ ਨੇ ਆਪਣਾ ਰੁੱਖ ਬਦਲਿਆ ਸੀਗਾ। ਲੇਟੇ ਹੋਏ ਸਨ ਤੇ ਜਦੋਂ ਮਹਾਰਾਜ ਨੂੰ ਧੁੱਪ ਆਈ ਤਾਂ ਝਾੜੀਆਂ ਵਿੱਚੋਂ ਨਿਕਲ ਕੇ ਫਨੀਅਰ ਸੱਪ ਨੇ ਫਣ ਖਿਲਾਰ ਕੇ ਗੁਰੂ ਸਾਹਿਬ ਜੀ ਦੀ ਮੁੱਖ ਨੂੰ ਛਾਂ ਕੀਤੀ ਸੀ। ਤਾਂ ਇਸ ਕੌਤਕ ਨੂੰ ਜੋ ਨਨਕਾਣਾ ਸਾਹਿਬ ਦੇ ਨਵਾਬ ਰਾਏ ਬੁਲਾਰ ਜੀ ਸਨ, ਉਹਨਾਂ ਨੇ ਅੱਖਾਂ ਨਾਲ ਵੇਖਿਆ ਤੇ ਆਪ ਜੀ ਦੇ ਸ਼ਰਧਾਲੂ ਬਣ ਗਏ ਤੇ ਉਹਨਾਂ ਨੇ ਬਾਅਦ ਦੇ ਵਿੱਚ ਸੱਤ ਸੌ ਪੰਜਾਹ ਮੁਰੱਬਾ ਜ਼ਮੀਨ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਕੀਤੀ ਸੀ ਤੇ ਅੱਜ ਤੱਕ ਉਹ ਜ਼ਮੀਨ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਹੈ। ਇਸ ਸਥਾਨ ਨੂੰ ਫਿਰ ਉਹ ਮੁਰੱਬਾ ਮਿਲਣ ਕਰਕੇ ਵੀ ਬਹੁਤ ਮਾਲਜੀ ਸਾਹਿਬ ਦੇ ਨਾਮ ਨਾਲ ਇਹ ਜਾਣਿਆ ਜਾਣ ਲੱਗਾ। ਉਹ ਕੌਤਕ ਕਰਕੇ ਵੀ ਇਹ ਮਾਲਦਾਰ ਗੁਰਦੁਆਰਾ ਬਣ ਗਿਆ ਜਿੱਥੇ ਸੱਪ ਨੇ ਛਾਂ ਕੀਤੀ। ਆਓ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਅੰਦਰੋਂ ਦਰਸ਼ਨ ਕਰਾਉਨੇ ਆ ਤੇ ਆਪਾਂ ਚੱਲਦੇ। ਬਹੁਤ ਹੀ ਸੋਹਣਾ ਪੁਰਾਤਨ ਜਿਹੜਾ ਇਹ ਵੀ ਬਹੁਤ ਸੋਹਣਾ ਬਣਿਆ, ਪਰ ਨਵਾਂ ਵੀ ਹੁਣ ਸਥਾਨ ਬਣ ਰਿਹਾ। ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸ੍ਰੀ ਮਾਲਜੀ ਸਾਹਿਬ। ਤਾਂ ਫਿਰ ਆਪਾਂ ਆਓ ਮਾਲਜੀ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰੀਏ। ਗੁਰਦੁਆਰਾ ਮਾਲਜੀ ਸਾਹਿਬ ਆਹ ਦੇਖੋ ਕਿੰਨਾ ਸੋਹਣਾ ਪੁਰਾਤਨ ਅਸਥਾਨ ਬਣਿਆ ਤੇ ਬੜੀ ਸੋਹਣੀ ਦਿੱਖ ਹੈ, ਰੰਗ ਨਾਲ ਐਨ ਚਮਕ ਰਿਹਾ, ਐਨ ਚਮਕ ਰਿਹਾ ਤੇ ਬਹੁਤ ਹੀ ਸੁੰਦਰ ਸੋਹਣਾ ਸਥਾਨ ਬਣਿਆ। ਆਓ ਇਸ ਸਥਾਨ ਦੇ ਆਪਾਂ ਪਿਆਰ ਦੇ ਨਾਲ ਦਰਸ਼ਨ ਕਰੀਏ। ਗੁਰਦੁਆਰਾ ਮਾਲਜੀ ਸਾਹਿਬ, ਆਓ ਦਰਸ਼ਨ ਕਰੀਏ ਗੁਰਦੁਆਰਾ ਮਾਲਜੀ ਸਾਹਿਬ ਦੇ ਅੰਦਰੋਂ।
ਤਾਂ ਕਿੰਨਾ ਸੋਹਣਾ ਰਮਣੀਕ ਪਾਵਨ ਸਥਾਨ ਹੈ ਤੇ ਉਹਦੇ ਆਪਾਂ ਦਰਸ਼ਨ ਕਰ ਰਹੇ ਹਾਂ। ਆਓ ਪਹਿਲਾਂ ਮੱਥਾ ਟੇਕੀਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸੁਸ਼ੋਭਿਤ ਨੇ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਇਹ ਉਹ ਸਥਾਨ ਹੈ ਗੁਰਦੁਆਰਾ ਮਾਲਜੀ ਸਾਹਿਬ ਜੀ, ਜਿਸ ਤੇ ਆਪ ਬੜੇ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਸਾਹਿਬ ਇੱਧਰ ਬਣਿਆ ਹੋਇਆ ਤੇ ਬੜਾ ਸੁੰਦਰ ਰਮਣੀਕ ਸਥਾਨ ਹੈ ਗੁਰਦੁਆਰਾ ਮਾਲਜੀ ਸਾਹਿਬ, ਜਿੱਥੇ ਆਪ ਦਰਸ਼ਨ ਕਰ ਰਹੇ ਹੋ।
ਫਿਰ ਦੇਖਾ ਕਿ ਬਾਬਾ ਜੀ ਸੋਤਾ ਹੈ ਤੇ ਆਪਣੇ ਚਾਹ ਕੀਤੀ ਤੇ ਗੁਰੂ ਨਾਨਕ ਜੀ ਮਹਾਰਾਜ ਕਭੀ ਗੁਰੂ ਸਾਹਿਬਾਂ ਸੋ ਨਹੀਂ ਰਿਹਾ, ਕਿਉਂਕਿ ਉਹ ਪਰਮਾਤਮਾ ਦੇ ਲੀਨ ਰੰਗ ਚ ਲੀਨ ਹੋਏ ਸੀ ਤੇ ਬਹੁਤ ਬੜਾ ਬੜਾ ਪ੍ਰਭਾਵਿਤ ਹੋ ਗਿਆ ਰਾਏ ਬੁਲਾਰ ਜੀ।
ਤਾਂ
ਇੱਥੇ ਆ ਕੇ ਤੇ ਚਰਨਾਂ 'ਚ ਮੱਥਾ ਟੇਕਿਆ ਤੇ ਗੁਰੂ ਨਾਨਕ ਨਾਲ ਅ, ਇੱਕ ਮਨੋਰਥ ਸੀ ਅ, ਰਾਏ ਬੁਲਾਰ ਦੇ ਦਿਲ 'ਚ ਮਨ ਮਨ 'ਚ ਮਨੋਰਥ ਸੀ। ਮਨੋਰਥ ਕੀ ਸੀ ਕਿ ਇਹਦੇ ਘਰ ਸੰਤਾਨ ਨਹੀਂ ਸਨ ਜੀ। ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ, ਤੂੰ ਸਾਡੇ ਤੇ ਦਇਆ ਕਰ, ਕਿਰਪਾ ਕਰ, ਤੂੰ ਸਾਨੂੰ ਸ- ਸੰਤਾਨ ਦਾ ਦਾਤ ਮਿਲ ਜਾਏ। ਤੇ ਗੁਰੂ ਨਾਨਕ ਜੀ ਮਹਾਰਾਜ ਨੇ ਕਿਹਾ ਕਿ ਚਲੋ ਤੈਨੂੰ ਅ, ਮਿਲ ਜਾਏ, ਤੂੰ ਬੇਟਾ ਕੀ ਦੇਵੋਗੇ? ਰਾਏ ਬੁਲਾਰ ਨੇ ਕਿਹਾ ਕਿ ਸਭ ਕੁਝ ਤੇਰਾ ਹੈ ਤੇ ਮੇਰਾ ਕੁਝ ਹੈ ਨਹੀਂ। ਮੇਰਾ ਜ਼ਮੀਨ ਵੀ ਤੇਰਾ ਹੈ, ਰਾਜ ਵੀ ਤੇਰਾ ਹੈ, ਮੇਰਾ ਘੋੜੇ ਸਭ ਕੁਝ ਤੇਰਾ ਹੈ, ਮੈਂ ਤਾਂ ਕੁਝ ਹੈ ਨਹੀਂ, ਮਗਰ ਇਹ ਕਿਰਪਾ ਕਰੋ, ਤਰਸ ਕਰੋ ਕਿ ਮੈਨੂੰ ਪੁੱਤਰ ਦਾਤ ਮਿਲ ਜਾਏ। ਤੇ ਗੁਰੂ ਨਾਨਕ ਜੀ ਮਹਾਰਾਜ ਕਿਰਪਾ ਕੀਤੀ, ਉਹ ਅਸਥਾਨ ਉਹ ਅਰਦਾਸ ਪ੍ਰਵਾਨ ਹੋ ਗਈ, ਉਹ ਬੇਨਤੀ ਪ੍ਰਵਾਨ ਹੋ ਗਈ ਤੇ ਰਾਏ ਬੁਲਾਰ ਦੇ ਘਰ ਸੰਤਾਨ ਦਾ ਦਾਤ ਹੋਇਆ। ਤੇ ਰਾਏ ਬੁਲਾਰ ਜੀ ਕੇ ਪਾਸ ਹੀ ਪੰਦਰਾਂ ਸੌ ਮਰਬਾ ਜ਼ਮੀਨ ਸੀ, ਸਰਸੋਂ ਸਾਢੇ ਸੱਤ ਸੌ ਮਰਬਾ ਗੁਰੂ ਨਾਨਕ ਦੇ ਨਾਮ ਕੀਤੀ। ਇਹ ਉਹ ਪਵਿੱਤਰ ਸਥਾਨ ਹੈ ਗੁਰਦੁਆਰਾ ਮਾਲਜੀ ਸਾਹਿਬ। ਤੇ ਇੱਥੇ ਕੋਈ ਵੀ ਸ਼ੋਧ ਮਨ ਕਰਕੇ ਅਰਦਾਸ ਕਰਕੇ ਉਹ ਮਾਮਲਾ ਪੂਰਾ ਹੋ ਜਾਂਦਾ, ਕਿਉਂਕਿ ਰਾਏ ਬੁਲਾਰ ਦੇ ਪੂਰਾ ਹੋ ਗਈ ਸੀ। ਤੁਸੀਂ ਉੱਥੇ ਦੇਖ ਸਕਦੇ ਹੋ, ਉਹ ਜੰਟੀ ਮੌਜੂਦ ਹੈ, ਉਹ ਪਵਿੱਤਰ ਥਾਂ ਵੀ ਮੌਜੂਦ ਹੈ ਜਿੱਥੇ ਬਾਬਾ ਜੀ ਬੈਠਦੇ ਸਨ ਤੇ ਸਿਵ ਪਰਮਾਤਮਾ ਭਗਤੀ ਤੇ ਸਿਮਰਨ ਕਰਨੀ ਜੀ। ਤੇ ਇਹ ਅਸਥਾਨ ਹੈ ਗੁਰਦੁਆਰਾ ਮਾਲਜੀ ਸਾਹਿਬ, ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਇੱਕ ਇੱਥੇ ਪਹਿਲੇ ਕੁਝ ਨਹੀਂ ਸਨ ਤੇ ਗੁਰੂ ਨਾਨਕ ਜੀ ਮਹਾਰਾਜ ਨੇ ਕਿਰਪਾ ਕੀਤੀ, ਇਹ ਗੁਰਦੁਆਰੇ ਦੀ ਮੁਰੰਮਤ ਹੋ ਗਈ ਹੈ। ਹੁਣ ਲ- ਹਾਂ, ਲੰਗਰ ਹਾਲ ਦੇ ਘਰ ਵੀ ਸੱਚ- ਅ, ਕਾਰ ਸੇਵਾ ਚੱਲ ਰਹੀ ਹੈ, ਕਮਰਿਆਂ ਦੀ ਸੇਵਾ ਚੱਲ ਰਹੀ ਹੈ। ਇਹ ਸਥਾਨ ਵਿੱਚ ਬਹੁਤ ਰੌਣਕ ਲੱਗੀ ਹੈ। ਬੋਲਾ ਚੁੱਕਿਆ ਕਿ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਧੰਨਵਾਦ ਜੀ।
ਸੋ ਇਹ ਗੁਰਦੁਆਰਾ ਮਾਲਜੀ ਸਾਹਿਬ, ਇਹ ਚੌਦਾਂ ਸਾਲ ਦੀ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਦੋਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਦੁਨਿਆਵੀ ਕਰਮ ਕਾਂਡਾਂ ਚੱਕਰਾਂ 'ਚ ਪਾਉਣ ਦੀ ਸ਼ੁਰੂਆਤ ਕੀਤੀ, ਤਾਂ ਲੱਗਿਆ ਕਿ ਗੁਰੂ ਨਾਨਕ ਪਾਤਸ਼ਾਹ ਇਸ ਚੱਕਰ 'ਚ ਨਹੀਂ ਪੈ ਰਹੇ, ਤਾਂ ਉਹਨਾਂ ਨੇ ਮੱਝਾਂ ਗਾਵਾਂ ਚਰਾਉਣ
ਇਹ ਪਾਵਨ ਸਥਾਨ ਗੁਰਦੁਆਰਾ ਮਾਲਜੀ ਸਾਹਿਬ, ਉਹਦੇ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਪੁੱਛਦੇ ਹਾਂ ਕੋਈ। ਵਾਹਿਗੁਰੂ। ਕੋਈ ਬਾਹਰ ਵੀ ਹੋਰ ਨਿਸ਼ਾਨੀ ਵੀ ਹੈਗੀ? ਕੋਈ ਬਾਹਰ ਹੋਰ ਵੀ ਨਿਸ਼ਾਨੀ ਹੈਗੀ ਕੋਈ ਗੁਰੂ ਨਾਨਕ
ਹਾਂਜੀ, ਉਹ ਇਹ ਇੱਧਰ ਵੱਡਾ ਨਿਸ਼ਾਨੀ ਕੀ ਹੋ ਸਕਦੇ, ਜਿਹੜਾ ਉਹ ਜਗ੍ਹਾ ਹੈ, ਇਹ ਜੜ ਉਹ ਉਹੀ ਹੈ।
ਉਵੇਂ ਖੜਾ?
ਹਾਂ, ਉਹ ਤਾਂ ਉਹੀ ਹੈ ਸਭ।
ਠੀਕ ਹੈ, ਆ ਜਾਓ ਦਰਸ਼ਨ ਕਰੀਏ ਉੱਧਰ। ਤੇ ਆਓ ਉਹ ਸਥਾਨ ਦੇ ਦਰਸ਼ਨ ਜਿੱਥੇ ਮਤਲਬ ਮਹਾਰਾਜ ਨੂੰ ਸੱਪ ਨੇ ਛਾਂ ਕੀਤੀ, ਉਹ ਜਗ੍ਹਾ ਉਸੇ ਤਰ੍ਹਾਂ ਕਹਿੰਦੇ ਪੁਰਾਤਨ, ਜਿੱਥੇ ਮਹਾਰਾਜ ਪਏ, ਦਰਖਤ ਵੀ ਉਹੀ ਖੜਾ ਹੈ, ਉਹਦੇ ਵੀ ਆਪਾਂ ਦਰਸ਼ਨ ਕਰਦੇ ਹਾਂ। ਤੇ ਤੇ ਇਹਦੇ ਔਲਾਦ ਵੀ ਹੋਈ ਫਿਰ ਗੁਰੂ।
ਜੋ ਪਾਕਿਸਤਾਨ ਦੇਖ ਰਹੇ ਹੋ।
ਆਹ ਦੇਖੋ, ਆਹ ਹੈ ਉਹ ਸਥਾਨ ਜਿੱਥੇ ਗੁਰੂ ਮਹਾਰਾਜ ਨੂੰ ਤੇ ਉਹ ਰਾਏ ਬੁਲਾਰ ਖੜਾ ਹੈ, ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹੈ, ਔਰ ਸੱਪ ਦੀ ਛਾਂ ਕੀਤੀ ਹੈ।
ਗੁਰੂ ਨਾਨਕ ਨੇ ਆਪਣੀ ਸਾਰੀ ਨਾਨਕ ਸਾਹਿਬ ਦੇ ਨਾਮ ਕਰ ਦਿੱਤੀ।
ਤੇ ਉਹਦੇ ਘਰ ਫਿਰ ਪੁੱਤਰ ਦੀ ਦਾਤ ਹੋਈ ਤੇ ਜ਼ਮੀਨ ਜਿਹੜੀ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਕੀਤੀ, ਅੱਜ ਵੀ ਉਹ ਨਾਮ ਹੈ।
ਨਾਨਕ ਪਾਤਸ਼ਾਹ ਤੇ
ਆਹ ਦੇਖੋ, ਆਹ ਉਸ ਦਰਖਤ ਦੇ ਦਰਸ਼ਨ ਕਰੋ, ਇਹ ਵੀ ਉਵੇਂ ਪੁਰਾਤਨ, ਇਹਨਾਂ ਦੀ ਪੁਰਾਤਨ ਚੀਜ਼ਾਂ ਨਾ ਪੁਰਾਤਨਤਾ ਰੱਖੀ ਹੋਈ ਹੈ। ਤੇ ਇਹ ਇਹ ਪੁਰਾਤਨਤਾ ਹੈ, ਪੁਰਾਤਨ ਦਰਖਤ ਹੈ ਜਿੱਥੇ ਆਪਾਂ ਦਰਸ਼ਨ ਕਰ ਰਹੇ ਹਾਂ, ਉਹ ਜਿਹਦੇ ਥੱਲਿਓਂ ਫਨੀਅਰ ਸੱਪ ਨਿਕਲਿਆ ਸੀ, ਫਨੀਅਰ ਸੱਪ ਨਿਕਲ ਕੇ ਜਿਸ ਨੇ ਛਾਂ ਕੀਤੀ, ਇਹ ਉਹ ਪੁਰਾਤਨ ਉਸੇ ਤਰ੍ਹਾਂ ਦਾ ਇਹ ਸਥਾਨ ਆ। ਦੇਖੋ, ਆਹ ਦਰਖਤ ਉਹੀ ਪੁਰਾਣਾ ਹੈ ਤੇ ਉਹਦੇ ਥੱਲੇ ਉਵੇਂ ਮਤਲਬ ਜਗ੍ਹਾ ਬਣਾ ਕੇ ਨਿਸ਼ਾਨੀ ਬਣਾਈ ਹੋਈ ਹੈ ਇਹਨਾਂ ਦੀ। ਆਪਾਂ ਉਸੇ ਪੁਰਾਤਨ ਦੇ ਉਹਦੇ ਦਰਖਤ ਦੇ ਦਰਸ਼ਨ ਕਰ ਰਹੇ ਹਾਂ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬੈਠੇ ਹੋਣਗੇ, ਪਏ ਹੋਣਗੇ। ਧੁੱਪ ਆ ਗਈ, ਧੁੱਪ ਧੁੱਪ ਆ ਗਈ ਤਾਂ ਤਾਂ ਧੁੱਪ ਆ ਕੇ ਫਿਰ ਇੱਥੇ ਫਨੀਅਰ ਸੱਪ ਨੇ ਛਾਂ ਕੀਤੀ।
ਇਸੇ ਵੀ ਬਾਬਾ ਇਦਾਂ ਨਾ ਬਹਿ ਗਿਆ ਬਹੁਤ ਸੇ ਬਹੁਤ ਇਸੇ ਬਹੁਤ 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 ਕਾਫੀ।
ਆ ਉਹੀ ਦਰਖਤ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਆ ਉਹ ਪੁਰਾਤਨ ਜਿਹੜਾ ਦਰਖਤ ਹੈ, ਸੱਚੇ ਪਾਤਸ਼ਾਹ ਦੇ ਇੱਥੇ ਮੁਬਾਰਕ ਚਰਨ ਪਏ ਹੋਏ ਆ। ਮਹਿਸੂਸ ਕਰੋ ਉਸ ਪਾਵਨ ਸਥਾਨ ਦੇ ਕਿਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇੱਥੇ ਲੇਟ ਕੇ ਆਨੰਦ ਦੀ ਨੀਂਦ, ਆਨੰਦ ਦਾ ਜਿਹੜਾ ਇਜ਼ਹਾਰ ਕਰ ਰਹੇ ਹੋਣਗੇ। ਆਹ ਦੇਖੋ ਕਿੰਨਾ ਸੋਹਣਾ ਇਹ ਬਣਾਇਆ ਇਹਨਾਂ ਨੇ। ਸ਼ਬਦ ਲਿਖਿਆ, ਹਰ ਜਸ ਸੁਣੈ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵੈ, ਐਸੇ ਲੋਗਨ ਸਿਉ ਕਹੀ ਜੋ ਪ੍ਰਭ ਤੇ ਕੀਏ ਭਗਤ ਤੇ ਬਾਝ, ਤਿਨ ਤੇ ਸਦਾ ਡਰਾਨੇ ਰਹੀਐ ਰਹਾਉ। ਆਪ ਨਾ ਦੇਹ ਚੁਰੂ ਭਰ ਪਾਣੀ, ਤਿਹ ਨਿੰਦਾ ਜੇ ਗੰਗਾ ਨੀ, ਬੈਠ ਉਠਤ ਕੁਟਿਲਤਾ ਚਾਲੈ, ਆਪ ਗਏ ਔਰ ਨੂੰ ਘਾਲੈ। ਛਾੜ ਕੁ ਚਰਚਾ ਨਾ ਜਾਣੈ, ਬ੍ਰਹਮ ਹੋ ਕੋ ਕਹੋ ਨ ਮਾਨੈ। ਆਪ ਗਏ ਔਰ ਨੂੰ ਖੋਵੈ, ਆਗ ਲਗਾਏ ਮੰਦਰ ਮੈਂ ਸੋਵੈ, ਅਵਰਨ ਹਸਤ ਆਪ ਹੈ ਕਾਨੇ, ਤਿਨ ਕੋ ਦੇਖ ਕਬੀਰ ਲੱਜਾਨੇ। ਲੱਜਦੇ ਨੇ, ਲੱਜਾ ਆਉਂਦੀ। ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਕੋਈ ਸੇਵਾ ਨਹੀਂ ਕਰਦੇ, ਜਿਹੜੇ ਵਾਹਿਗੁਰੂ ਦੀ ਭਗਤੀ ਨਹੀਂ ਕਰਦੇ, ਜਿਹੜੇ ਵਾਹਿਗੁਰੂ ਦੁਆਰਾ ਦਿੱਤੀਆਂ ਦਾਤਾਂ ਦਾ ਸ਼ੁਕਰ ਨਹੀਂ ਕਰਦੇ, ਉਹਨਾਂ ਨੂੰ ਵੇਖ ਕੇ ਮੈਨੂੰ ਲੱਜਾ ਆਉਂਦੀ ਹੈ। ਪੁਰ ਧਰਤੀ ਪੁਰ ਆਸ ਪਾਣੀ ਅਸਰ ਚਾਰ ਕੁੰਟ ਪਵਾਰ ਸਗਲ ਭੁਵਨ ਕੀ ਮੂਰਤ ਏਕਾ। ਮੁਖ ਤੇਰਾ ਟਕਸਾਲਾ, ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਤ ਪਾਚੋ ਤਾਪ ਗਿਆ ਸੰਸਾਰਾ। ਕਿੰਨਾ ਸੋਹਣਾ ਇਹ ਜਗ੍ਹਾ ਇਹਨਾਂ ਨੇ ਬਣਾਈ ਹੈ, ਜੋ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ। ਆਹ ਪੁਰਾਤਨ ਦਰਖਤ ਦੇ ਦਰਸ਼ਨ ਹੋ ਰਹੇ ਆ। ਤਾਂ ਇਹ ਹੈ ਪਾਵਨ ਸਥਾਨ ਮਾਲਜੀ ਸਾਹਿਬ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।